ਕਿ ਅੱਜ ਪ੍ਰਤਾਪ ਸਿੰਘ ਬਾਜਵਾ ਕਹਿ ਰਿਹਾ ਕਿ ਬੱਤੀ MLA ਉਹਨਾਂ ਦੇ ਸਾ- ਸਾਡੇ ਸੰਪਰਕ 'ਚ ਆ, ਤਾਂ ਉਧਰ ਅਮਨ ਅਰੋੜਾ ਕਹਿ ਰਿਹਾ ਕਿ BJP ਦੇ ਸੰਪਰਕ 'ਚ ਨੇ ਪ੍ਰਤਾਪ ਬਾਜਵਾ। ਕੀ ਇਹਨਾਂ ਗੱਲਾਂ ਨਾਲ ਪੰਜਾਬ ਨੂੰ ਕੁਝ ਮਿਲਣ ਵਾਲਾ?
ਸਾਨੂੰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਆ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਆ। ਸੋ ਜਿਹੜੀਆਂ ਅੱਜ ਲਾਅ ਐਂਡ ਆਰਡਰ ਤੇ ਹੋਰ ਜਿਹੜੀਆਂ ਜ਼ਰੂਰੀ ਇਸ਼ੂਜ਼ ਹੈਗੇ ਨੇ ਜਿਹੜੇ ਪੰਜਾਬ ਦੇ, ਉਹਨਾਂ ਵੱਲ ਧਿਆਨ ਦੇਣ ਦੀ ਲੋੜ ਹੈਗੀ ਆ।
ਸੱਤ ਮੈਂਬਰੀ ਕਮੇਟੀ ਕੱਲ ਜਥੇਦਾਰ ਸਾਹਿਬ ਨੂੰ ਮਿਲ ਕੇ ਆਈ ਹੈ ਤੇ ਜਥੇਦਾਰ ਸਾਹਿਬ ਦਾ ਜੋ ਬਿਆਨ ਆਇਆ ਕਿ ਚਾਰ ਦੀਵਾਰੀ 'ਚ ਹੀ ਹੁਕਮ ਜਾਰੀ ਅ, ਹੁੰਦੇ ਆ ਸਾਡੇ, ਕੀ ਕਾਰਨ ਲੱਗ ਰਿਹਾ, ਕੀ ਕਿ- ਕਿੰਨਾ ਕੁ ਦਬਾਅ ਜਿਹੜਾ ਦਿਖ ਰਿਹਾ ਜਾਂ ਫਿਰ ਕੋਈ ਹੋਰ ਜਿਹੜਾ ਸਿਸਟਮ ਬਣ ਰਿਹਾ ਕਿ ਅਕਾਲੀ ਦਲ ਉੱਭਰ ਹੀ ਨਹੀਂ ਪਾ ਰਿਹਾ?
ਉੱਥੋਂ ਦਾ ਜਥੇਦਾਰ ਦਾ ਜੋ ਵੀ ਹੁਕਮ ਹੈ ਜਥੇਦਾਰ ਸਾਹਿਬਾਨ ਦਾ, ਉਹ ਮੰਨਣਾ ਉਹ ਸਾਡਾ ਸਾਡੀ ਜ਼ਿੰਮੇਵਾਰੀ ਬਣਦੀ ਆ, ਸਾਡਾ ਫਰਜ਼ ਬਣਦਾ ਵਾ। ਜੋ ਵੀ ਹੁਕਮ ਸਾਨੂੰ ਜਥੇਦਾਰ ਜੀ ਦਾ ਹੋਇਆ, ਅਸੀਂ ਉਹਦੇ ਤੇ ਪਹਿਰਾ ਦੇ ਰਹੇ ਹਾਂ। ਕਮੇਟੀ, ਚਾਹੇ ਅਸੀਂ ਪੰਜ ਮੈਂਬਰ ਰਹਿ ਗਏ ਹਾਂ, ਕੱਲ ਮਿਲ ਕੇ ਵੀ ਆਏ ਜਥੇਦਾਰ ਜੀ ਨੂੰ, ਜੋ ਵੀ ਆਦੇਸ਼ ਅਗਲਾ ਦੇਣਗੇ ਅਸੀਂ ਡਟ ਕੇ ਉਹ 'ਤੇ ਪਹਿਰਾ ਦੇਵਾਂਗੇ। ਪ੍ਰਧਾਨ ਅੱਗੇ ਜੋ ਵੀ ਅਹੁਦੇਦਾਰ ਚੁਣਨੇ ਉਹ ਡੈਲੀਗੇਟਸ ਨੇ ਚੁਣਨੇ ਆ। ਸੋ ਲੇਕਿਨ ਪਤਾ ਨਹੀਂ ਕਿਉਂ ਨਹੀਂ ਇਹ ਉਹਨਾਂ ਨੂੰ ਉਹਨਾਂ ਨੇ ਦਿੱਤਾ ਤੇ ਆਪਦੇ ਆਪ ਹੀ ਪਾਰਟੀ ਦਾ ਨੁਕਸਾਨ ਕਰਾ ਰਹੇ।
ਮਨਪ੍ਰੀਤ ਸਿੰਘ ਇਆਲੀ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਇਆਲੀ ਸਾਹਿਬ, ਪਹਿਲਾ ਦਿਨ ਸੀ ਅੱਜ, ਕਿੱਦਾਂ ਦਾ ਰਿਹਾ ਜੀ ਸੈਸ਼ਨ?
ਠੀਕ ਰਿਹਾ ਅੱਜ, ਲੇਕਿਨ ਹਜੇ ਸਮਾਂ ਹੋਰ ਚਾਹੀਦਾ ਵਾ। ਇਹ ਸੈਸ਼ਨ ਵਧਾਉਣਾ ਚਾਹੀਦਾ, ਘੱਟੋ ਘੱਟ ਦਸ ਦਿਨ ਦਾ ਹੋਣਾ ਚਾਹੀਦਾ, ਕਿਉਂਕਿ ਬੜੀ ਦੇਰ ਬਾਅਦ ਸੈਸ਼ਨ ਬੁਲਾਇਆ ਗਿਆ। ਬਹੁਤ ਸਾਰੇ ਮਸਲੇ ਨੇ ਜਿਹੜੇ ਮੇਰੇ ਹਲਕੇ ਨਾਲ ਸੰਬੰਧਿਤ ਨੇ, ਕਿਸਾਨੀ ਨਾਲ ਸੰਬੰਧਿਤ ਨੇ, ਮੁਲਾਜ਼ਮਾਂ ਦੇ ਮਸਲੇ ਨੇ, ਇਸੇ ਤਰ੍ਹਾਂ ਹੋਰ ਵੱਖ-ਵੱਖ ਜਿਹੜੇ ਵਰਗਾਂ ਦੇ ਮਸਲੇ ਨੇ, ਡਿਵੈਲਪਮੈਂਟ ਦੇ ਇਸ਼ੂਜ਼ ਨੇ ਬਹੁਤ, ਸੜਕਾਂ ਦੇ ਹਾਲਾਤ ਬੜੇ ਮਾੜੇ ਨੇ, ਸਟਾਫ ਦੀ ਘਾਟ ਆ ਸਕੂਲਾਂ ਦੇ ਵਿੱਚ, ਈਵਨ ਪੰਚਾਇਤਾਂ ਨੂੰ ਹਜੇ ਤੱਕ ਚਾਰਜ ਨਹੀਂ ਮਿਲੇ। ਸੋ ਇਹ ਬਹੁਤ ਇਸ਼ੂਜ਼ ਹੈਗੇ ਨੇ। ਸੋ ਜੇ ਹੋ ਸਾਨੂੰ ਜਿੰਨਾ ਵੀ ਸਮਾਂ ਮਿਲੇ, ਮੈਂ ਸਾਨੂੰ ਥੋੜਾ ਵਾ।
ਕਾਰਨ ਕੀ ਲੱਗਦਾ ਵੀ ਇੰਨਾ ਘੱਟ ਸਮਾਂ ਕਿਉਂ ਰੱਖਿਆ ਜਾ ਰਿਹਾ ਜੀ?
ਕਿਉਂਕਿ ਸੈਸ਼ਨ ਦੇ ਵਿੱਚ ਮੋਸਟਲੀ ਜਿਹੜੀਆਂ ਸਰਕਾਰ ਦੀਆਂ ਕਮੀਆਂ ਨੇ ਵਿਰੋਧੀ ਧਿਰ ਨੇ ਉਠਾਉਣੀਆਂ ਹੁੰਦੀਆਂ ਨੇ, ਇਹਨਾਂ ਨੂੰ ਇਹ ਵੀ ਅਸੀਂ ਮੌਕਾ ਹੀ ਨਾ ਦਈਏ ਕਿਸੇ ਨੂੰ ਬੋਲਣ ਦਾ। ਸੋ ਇਸੇ ਲਈ ਇਹ ਬੜਾ ਛੋਟਾ ਸੈਸ਼ਨ ਬੁਲਾਇਆ ਜਾਂਦਾ। ਸੋ ਇਹ ਸੈਸ਼ਨ ਆ ਜਿਹੜੇ ਵੱਧ ਤੋਂ ਵੱਧ ਲੋਕਾਂ ਨੇ ਚੁਣਿਆ ਸਾਨੂੰ, ਇੱਥੇ ਆ ਕੇ ਵਿਧਾਨ ਸਭਾ ਦੇ ਵਿੱਚ ਅਸੀਂ ਆ ਕੇ ਲੋਕਾਂ ਦੇ ਮਸਲੇ ਅਸੀਂ ਚੁੱਕਣੇ ਸਾਡੀ ਜ਼ਿੰਮੇਵਾਰੀ ਬਣਦੀ ਆ। ਸੋ ਇਸ ਲਈ
ਇੱਕ ਗੱਲ ਦੇਖਣ ਨੂੰ ਆਈ ਹੈ ਕਿ ਅੱਜ ਪ੍ਰਤਾਪ ਸਿੰਘ ਬਾਜਵਾ ਕਹਿ ਰਿਹਾ ਕਿ ਬੱਤੀ MLA ਉਹਨਾਂ ਦੇ ਸਾ- ਸਾਡੇ ਸੰਪਰਕ 'ਚ ਆ, ਤਾਂ ਉਧਰ ਅਮਨ ਅਰੋੜਾ ਕਹਿ ਰਿਹਾ ਕਿ BJP ਦੇ ਸੰਪਰਕ 'ਚ ਨੇ ਪ੍ਰਤਾਪ ਬਾਜਵਾ। ਕੀ ਇਹਨਾਂ ਗੱਲਾਂ ਨਾਲ ਪੰਜਾਬ ਨੂੰ ਕੁਝ ਮਿਲਣ ਵਾਲਾ? ਦੋ ਹਜੇ ਡੇਢ ਤੋਂ ਡੇਢ ਦੋ ਦਿਨ ਦਾ ਹੀ ਸਮਾਂ ਜਿਹੜਾ ਉਹ ਸੈਸ਼ਨ ਦਾ ਹੈ, ਕੀ ਇਹਨਾਂ ਗੱਲਾਂ 'ਚ ਹੀ ਕੱਢਣਾ ਸਾਰਾ ਕੁਝ?
ਇਹਦੇ ਵਿੱਚ ਸਾਨੂੰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਆ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਆ। ਸੋ ਜਿਹੜੀਆਂ ਅੱਜ ਲਾਅ ਐਂਡ ਆਰਡਰ ਤੇ ਹੋਰ ਜਿਹੜੀਆਂ ਜ਼ਰੂਰੀ ਇਸ਼ੂਜ਼ ਹੈਗੇ ਨੇ ਜਿਹੜੇ ਪੰਜਾਬ ਦੇ, ਉਹਨਾਂ ਵੱਲ ਧਿਆਨ ਦੇਣ ਦੀ ਲੋੜ ਹੈਗੀ ਆ, ਕਿਉਂਕਿ ਤਿੰਨ ਸਾਲ ਲੰਘ ਗਏ ਨੇ ਸਰਕਾਰ ਦੇ, ਲੇਕਿਨ ਡਿਵੈਲਪਮੈਂਟ ਬਿਲਕੁਲ ਹੀ ਕੰਮ ਰੁਕਿਆ, ਕੋਈ ਪ੍ਰੋਜੈਕਟ ਨਹੀਂ ਨਵਾਂ ਆਇਆ। ਸੋ ਸਰਕਾਰ ਨੂੰ ਵੀ ਇਸ ਪਾਸੇ ਧਿਆਨ ਦੇਣ ਦੀ ਲੋੜ ਆ ਕਿ ਇਹ ਲੋਕਾਂ ਨੇ ਬੜੀਆਂ ਆਸਾਂ ਨਾਲ ਇਹਨਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ ਸੀ, ਲੇਕਿਨ ਅੱਜ ਲੋਕ ਨਿਰਾਸ਼ ਨੇ।
ਸੋ ਇਸ ਲਈ ਦੋ ਸਾਲ ਰਹਿੰਦੇ ਆ, ਉਹਦੇ 'ਚ ਸਰਕਾਰ ਆਪਣੀ ਕਾਰਗੁਜ਼ਾਰੀ ਦਿਖਾਵੇ, ਕਰਪਸ਼ਨ ਜਿਹੜੀ ਵੱਡੀ ਆ ਜਿਹੜੀ ਉਹਨੂੰ ਉੱਤੇ ਠੱਲ ਪਾਵੇ।
ਇੱਕ ਵੱਡਾ ਦੁਖਾਂਤ ਆ ਜਿਹੜਾ ਪੰਜਾਬ ਲਈ ਖੜਾ ਹੋ ਗਿਆ, ਜਿਹੜਾ ਡਿਪੋਰਟ ਕੀਤੇ ਜਾ ਰਹੇ ਆ ਨੌਜਵਾਨ, ਕੀ ਉਹਨਾਂ ਦੇ ਲਈ ਵਿਧਾਨ ਸਭਾ 'ਚ ਕੋਈ ਗੱਲਬਾਤ, ਆਵਾਜ਼ ਬੁਲੰਦ ਹੋਣੀ ਜ਼ਰੂਰੀ ਹੈ ਜਾਂ ਇਸ ਮੁੱਦੇ ਵੱਲ ਖਾਸ ਧਿਆਨ ਨਹੀਂ ਦੇਣਾ ਚਾਹੀਦਾ ਕਿ ਇਹ ਮਸਲਾ ਜਿਹੜਾ ਅੱਗੇ ਤੋਂ ਨਾ ਹੀ ਆਵੇ? ਜਿੱਥੋਂ ਇੱਥੇ ਤਾਂ ਅੰਗਰੇਜ਼ ਆਉਣ ਦੀਆਂ ਗੱਲਾਂ ਹੋ ਰਹੀਆਂ ਸੀ, ਪਰ ਸਾਡੇ ਹੀ ਭਾਰਤੀ ਵਾਪਸ ਆ ਰਹੇ ਆ।
ਦੇਖੋ, ਇਹ ਬੜਾ ਇਹ ਸਾਡੇ ਲਈ ਇਹ ਚਿੰਤਾ ਦਾ ਵਿਸ਼ਾ ਹੈਗਾ। ਜਿਹੜੇ ਨੌਜਵਾਨ ਇੱਥੋਂ ਲੱਖਾਂ ਰੁਪਈਆ ਲਾ ਕੇ ਗਏ ਸੀਗੇ, ਆਪਣੀ ਜ਼ਮੀਨ ਵੇਚ ਕੇ, ਹੋਰ ਕਈ ਘਰ-ਬਾਰ ਵੇਚ ਕੇ ਗਏ ਸੀ, ਸੋ ਉਹਨਾਂ ਨੂੰ ਉੱਥੋਂ ਜਿਹੜਾ ਵਾਪਸ ਕੀਤਾ ਜਾ ਰਿਹਾ। ਸਭ ਤੋਂ ਪਹਿਲੀ ਗੱਲ ਤਾਂ ਮੈਂ ਇੱਕ ਬੇਨਤੀ ਕਰਦਾ ਵਾਂ ਕਿ ਸਾਡੇ ਜਿਹੜੇ ਇੱਥੋਂ ਦੇ ਪਰਿਵਾਰ ਹੈਗੇ ਨੇ, ਬੱਚੇ ਹੈਗੇ ਨੇ, ਕਿ ਉਹ ਉਹ ਗਲਤ ਢੰਗ ਨਾਲ ਨਾ ਜਾਣ, ਕਿ ਉਸ ਤੋਂ ਬਾਅਦ ਬੜੀਆਂ ਦਿੱਕਤਾਂ ਨੇ ਹੁਣ ਆਉਣ ਵਾਲੇ ਸਮੇਂ ਲਈ। ਲੇਕਿਨ ਜਿਹੜੇ ਵਾਪਸ ਆਏ ਨੇ, ਸਰਕਾਰਾਂ ਨੂੰ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਆ ਤੇ ਉਹਨਾਂ ਨੂੰ ਇੱਥੇ ਉਹਨਾਂ ਦੀ ਉਹਨਾਂ ਨੂੰ ਕੰਮ ਕਰ ਉਹਨਾਂ ਨੂੰ ਲਵਾਉਣ ਦੇ ਵਿੱਚ, ਉਹਨਾਂ ਨੂੰ ਨੌਕਰੀ ਦਿਵਾਉਣ ਦੇ ਵਿੱਚ ਮਦਦ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ। ਸੋ ਇਸ ਪਾਸੇ ਸਰਕਾਰ ਧਿਆਨ ਦੇਵੇ ਤੇ ਨੌਜਵਾਨਾਂ ਨੂੰ ਚਾਹੀਦਾ ਵੀ ਇੱਥੇ ਨਾ ਸਕਿੱਲ ਟ੍ਰੇਨਿੰਗ ਲੈਣ, ਹਨਾ, ਉਹਨਾਂ ਕੋਲ ਹੁਨਰ ਹੋਣਾ ਚਾਹੀਦਾ, ਕਲਾ ਹੋਣੀ ਚਾਹੀਦੀ ਹੈ। ਤਾਂ ਜੇ ਕਲਾ ਹੋਵੇ ਤਾਂ ਇੱਥੇ ਵੀ ਉਹਨਾਂ ਕੋਲੇ ਰੁਜ਼ਗਾਰ ਦੀ ਕਮੀ ਨਹੀਂ ਰਹਿਣੀ ਤੇ ਬਾਹਰ ਤਾਂ ਹੈਗਾ ਹੀ ਹੈਗਾ ਵਾ। ਸੋ ਇਸ ਲਈ ਬੱਚੇ ਆ ਜਿਹੜੇ ਉਹ ਸਕਿੱਲਡ ਹੋਣ, ਉਹਨਾਂ ਕੋਲੇ ਕਿਸੇ ਨਾ ਕਿਸੇ, ਚਾਹੇ ਜਿਸ ਤਰ੍ਹਾਂ ਅੱਜ ਦੂਸਰੀ ਸਟੇਟਾਂ ਤੋਂ ਆ ਕੇ ਇੱਥੇ ਸਾਡੇ ਜਿਹੜੇ ਪ੍ਰਵਾਸੀ ਨੇ, ਉਹ ਕੰਸਟਰਕਸ਼ਨ ਦੇ ਫੀਲਡ ਦੇ ਵਿੱਚ, ਅਸੀਂ ਉਸ ਲਾਈਨ ਦੇ ਵਿੱਚ ਆ, ਉਹ ਕੰਮ ਕਰ ਰਹੇ ਨੇ ਤੇ ਉਹ ਉਹਨਾਂ ਕੋਲੇ ਉਹ ਚਾਹੇ ਕੋਈ ਸੈਨੀਟਰੀ ਦਾ ਕੰਮ ਕਰ ਰਿਹਾ, ਕੋਈ ਟਾਇਲਸ ਦਾ ਕੰਮ ਕਰ ਰਿਹਾ, ਕੋਈ ਪੱਥਰ ਦਾ ਕੰਮ ਕਰ ਰਿਹਾ, ਪੀਓਪੀ ਦਾ ਕਰ ਰਿਹਾ, ਕੰਸਟਰਕਸ਼ਨ ਦਾ ਕਰ ਰਿਹਾ, ਰੋਡਸ ਬਣਾ ਰਹੇ ਨੇ। ਸੋ ਇਸ ਪਾਸੇ ਸਾਨੂੰ ਨੌਜਵਾਨਾਂ ਨੂੰ ਸਕਿੱਲਡ ਹੋਣ ਦੀ ਲੋੜ ਹੈਗੀ ਆ। ਜੇ ਉਹਨਾਂ ਕੋਲ ਹੁਨਰ ਹੋਊਗਾ ਤਾਂ ਉਹ ਫਿਰ ਆਪੇ ਕਾਮਯਾਬ ਨੇ, ਇੰਡੀਆ ਦੇ ਵਿੱਚ ਵੀ ਨੇ ਚਾਹੇ ਵਿਦੇਸ਼ਾਂ ਦੇ ਵਿੱਚ ਵੀ ਨੇ।
ਇੱਕ ਲਾਸਟ ਸਵਾਲ ਹੈ ਜੀ, ਸੱਤ ਮੈਂਬਰੀ ਕਮੇਟੀ ਕੱਲ ਜਥੇਦਾਰ ਸਾਹਿਬ ਨੂੰ ਮਿਲ ਕੇ ਆਈ ਹੈ ਤੇ ਜਥੇਦਾਰ ਸਾਹਿਬ ਦਾ ਜੋ ਬਿਆਨ ਆਇਆ ਕਿ ਚਾਰ ਦੀਵਾਰੀ 'ਚ ਹੀ ਹੁਕਮ ਜਾਰੀ ਹੁੰਦੇ ਆ ਸਾਡੇ, ਕੀ ਕਾਰਨ ਲੱਗ ਰਿਹਾ, ਕੀ ਕਿੰਨਾ ਕੁ ਦਬਾਅ ਜਿਹੜਾ ਦਿਖ ਰਿਹਾ ਜਾਂ ਫਿਰ ਕੋਈ ਹੋਰ ਜਿਹੜਾ ਸਿਸਟਮ ਬਣ ਰਿਹਾ ਕਿ ਅਕਾਲੀ ਦਲ ਉੱਭਰ ਹੀ ਨਹੀਂ ਪਾ ਰਿਹਾ ਇਹਨਾਂ ਸਾਰੇ ਮਾਮਲਿਆਂ 'ਚੋਂ?
ਸ਼੍ਰੀ ਅਕਾਲ ਸਾਹਿਬ ਸਾਡੇ ਲਈ, ਹਰ ਸਿੱਖ ਲਈ ਸਰਵਉੱਚ ਆ। ਉੱਥੋਂ ਦਾ ਜਥੇਦਾਰ ਦਾ ਜੋ ਵੀ ਹੁਕਮ ਆ ਜਥੇਦਾਰ ਸਾਹਿਬਾਨ ਦਾ, ਉਹ ਮੰਨਣਾ ਉਹ ਸਾਡਾ ਸਾਡੀ ਜ਼ਿੰਮੇਵਾਰੀ ਬਣਦੀ ਆ, ਸਾਡਾ ਫਰਜ਼ ਬਣਦਾ ਵਾ। ਸੋ ਇਸ ਲਈ ਜੋ ਵੀ ਹੁਕਮ ਸਾਨੂੰ ਜਥੇਦਾਰ ਜੀ ਦਾ ਹੋਇਆ, ਅਸੀਂ ਉਹਦੇ ਤੇ ਪਹਿਰਾ ਦੇ ਰਹੇ ਹਾਂ। ਕਮੇਟੀ, ਚਾਹੇ ਅਸੀਂ ਪੰਜ ਮੈਂਬਰ ਰਹਿ ਗਏ ਹਾਂ, ਕੱਲ ਮਿਲ ਕੇ ਵੀ ਆਏ ਜਥੇਦਾਰ ਜੀ ਨੂੰ, ਜੋ ਵੀ ਆਦੇਸ਼ ਅਗਲਾ ਦੇਣਗੇ ਅਸੀਂ ਡਟ ਕੇ ਉੱਤੇ ਪਹਿਰਾ ਦੇਵਾਂਗੇ। ਤੇ ਜੋ ਵੀ ਪਹਿਲੇ ਆਦੇਸ਼ ਦਿੱਤੇ ਦੋ ਤਰੀਕ ਨੂੰ, ਜੇ ਪਾਰਟੀ ਮੰਨ ਲੈਂਦੀ, ਸੱਤ ਮੈਂਬਰੀ ਕਮੇਟੀ ਤੋਂ ਭਰਤੀ ਕਰਵਾਉਂਦੇ ਤਾਂ ਪਾਰਟੀ ਹੋਰ ਮਜ਼ਬੂਤ ਹੋਣੀ ਸੀਗੀ। ਪ੍ਰਧਾਨ ਅੱਗੇ ਜੋ ਵੀ ਅਹੁਦੇਦਾਰ ਚੁਣਨੇ ਉਹ ਡੈਲੀਗੇਟਸ ਨੇ ਚੁਣਨੇ ਆ। ਸੋ ਲੇਕਿਨ ਪਤਾ ਨਹੀਂ ਕਿਉਂ ਨਹੀਂ ਇਹ ਉਹਨਾਂ ਨੂੰ ਉਹਨਾਂ ਨੇ ਦਿੱਤਾ ਤੇ ਆਪਦੇ ਆਪ ਹੀ ਪਾਰਟੀ ਦਾ ਨੁਕਸਾਨ ਕਰਾ ਰਹੇ ਨੇ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਮਨਪ੍ਰੀਤ ਸਿੰਘ ਇਆਲੀ, ਜੋ ਕਿ ਵਿਧਾਨ ਸਭਾ ਤੋਂ ਬਾਹਰ ਆ ਕੇ ਵੱਡੀ ਜਿਹੜੀ ਆ ਗੱਲ ਕਹਿ ਕੇ ਗਏ ਆ ਕਿ ਵੱਡੇ ਮੁੱਦਿਆਂ ਤੇ ਚਰਚਾ ਹੋਣੀ ਚਾਹੀਦੀ ਹੈ ਤੇ ਲੰਬਾ ਸਮਾਂ ਜਿਹੜਾ ਸੈਸ਼ਨ ਦਾ ਹੋਣਾ ਚਾਹੀਦਾ ਸੀਗਾ। ਪਰ ਉਧਰ ਇਸੇ ਮਸਲੇ ਨੂੰ ਲੈ ਕੇ ਜੇਕਰ ਦੇਖਿਆ ਜਾਵੇ ਕਿ ਇੱਕ ਦੂਜੇ ਤੇ ਜਿਹੜੇ ਆ ਸ਼ਬਦੀ ਵਾਰ ਕੀਤੇ ਜਾ ਰਿਹਾ, ਸ਼ਰਾਨਾ ਅੰਦਾਜ਼ ਚ ਹੋਵੇ ਭਾਵੇਂ ਜਿਵੇਂ ਮਰਜ਼ੀ, ਇੱਕ ਦੂਜੇ ਸ਼ਬਦੀ ਵਾਰ ਹੋ ਰਿਹਾ। ਇਸ ਸੈਸ਼ਨ ਤੋਂ ਪੰਜਾਬ ਨੂੰ ਕੀ ਮਿਲੇਗਾ ਉਹ ਆਉਣ ਵਾਲਾ ਸਮਾਂ ਦੱਸੇਗਾ। ਪਰ ਮਨਪ੍ਰੀਤ ਸਿੰਘ ਇਆਲੀ ਨੇ ਜੋ ਜਿਹੜੇ ਅਹਿਮ ਮੁੱਦੇ ਨੇ ਉਹਨਾਂ ਤੇ ਜਿਹੜੇ ਆ ਕਿਤੇ ਨਾ ਕਿਤੇ ਜਿਹੜੇ ਆ ਸਵਾਲ ਚੁੱਕੇ ਨੇ। ਵੀਡੀਓ ਜਰਨਲਿਸਟ ਅਤੁਲ ਵਰਮਾ ਨਾਲ ਸਤਨਾਮ ਸਿੰਘ ਮਠੋਈ, ਐਨਆਰਆਈ ਟੀਵੀ।